ਨਮਸਕਾਰ, ਮੈਂ ਮੇਵਾ ਸਿੰਘ ਪਵਾਰ। ਅੱਜ ਅਸੀਂ ਪਹੁੰਚੇ ਹਾਂ ਕੁਲਦੀਪ ਸਿੰਘ ਚਨਗਰਾ ਦੀ ਔਰਗੈਨਿਕ ਖੇਤੀ ਦੇਖਣ ਵਾਸਤੇ। ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆਪਣੇ ਕੁਲਦੀਪ ਸਿੰਘ ਚਨਗਰਾ ਔਰਗੈਨਿਕ ਖੇਤੀ ਕਰ ਰਹੇ ਨੇ, ਤੇ ਅੱਜ ਇਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ ਕਿ ਔਰਗੈਨਿਕ ਖੇਤੀ ਤੋਂ ਇਹਨਾਂ ਨੂੰ ਕਿੱਥੋਂ ਮਤਲਬ ਪਤਾ ਲੱਗਿਆ ਔਰ ਕਿਵੇਂ ਕਰ ਰਹੇ ਨੇ ਔਰ ਇਹਦੇ ਕੀ ਕੀ ਲਾਭ ਨੇ। ਅੱਜ ਆਪਾਂ ਕੁਲਦੀਪ ਸਿੰਘ ਚਨਗਰਾ ਤੋਂ। ਚਨਗਰਾ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ, ਤੇ ਸਾਨੂੰ ਇਹ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਔਰਗੈਨਿਕ ਖੇਤੀ ਹੁੰਦੀ ਕੀ ਹੈ ਪਹਿਲਾਂ ਤਾਂ ਜੀ।
ਮੇਵਾ ਸਿੰਘ ਪਵਾਰ ਜੀ, ਤੁਹਾਡਾ ਇੱਥੇ ਆਏ ਨੂੰ ਜੀ ਆਇਆਂ ਨੂੰ। ਤੇ ਔਰਗੈਨਿਕ ਖੇਤੀ ਦਾ ਮਤਲਬ ਹੈ ਕਿ ਕੁਦਰਤੀ ਤੌਰ ਤੇ ਖੇਤੀ ਹੋਣੀ ਕਰਨੀ, ਜੈਵਿਕ ਖੇਤੀ ਕਰਨੀ, ਜਿਹਦੇ ਵਿੱਚ ਕੋਈ ਵੀ ਆਪਾਂ ਕੈਮੀਕਲ ਖਾਦ ਨਾ ਵਰਤੀਏ, ਕੋਈ ਵੀ ਉਹਦੇ ਵਿੱਚ ਪੈਸਟੀਸਾਈਡ ਨਾ ਪਾਈ ਪਾਈਏ ਤੇ ਉਸ ਦੀ ਗੁਡਾਈ ਕੀਤੀ ਜਾਵੇ ਤੇ ਜਿਹੜੀ ਰੂੜੀ ਖਾਦ ਪਾਈ ਜਾਵੇ ਤੇ ਗੰਡੋਆ ਖਾਦ ਪਾਈ ਜਾਵੇ, ਉਹਨੂੰ ਆਪਾਂ ਜੈਵਿਕ ਖੇਤੀ ਕਹਿੰਦੇ ਹਾਂ।
ਹੂੰ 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 ਉੱਚਾ ਬੋਲੋ ਥੋੜ੍ਹਾ। ਹੂੰ ਹੂੰ ਹਾਂ
ਤੇ ਆਓ ਤੁਹਾਨੂੰ ਆਪਣੇ ਬਗੀਚੇ ਦੀ ਸੈਰ ਕਰਾਉਂਦੇ ਹਾਂ।
ਹਾਂਜੀ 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 ਥੋੜ੍ਹਾ ਸਾਨੂੰ ਦੱਸਿਓ ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਵੀ ਕਿਹੜੀ ਕਿਹੜੀ ਆਪਾਂ ਨੇ ਮਤਲਬ ਕੋਈ ਸਬਜ਼ੀ ਵਗੈਰਾ ਜਾਂ ਹੋਰ ਫਲ ਵਗੈਰਾ ਲਗਾਏ ਹੋਏ ਨੇ, ਤੇ ਤੇ ਦੱਸਣ ਦੀ ਕੋਸ਼ਿਸ਼ ਕਰੋਗੀ।
ਹਾਂ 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 ਹਾਂਜੀ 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 ਬਿਲਕੁਲ। ਆ ਆ ਜਾਓ ਜੀ, ਆ ਜਾਓ। ਇਹ ਜੀ ਅੰਜੀਰ ਦਾ ਆਪਣੇ ਪੇਡਾ ਹੈ ਆਪਣੇ,
ਇਹ ਕਿੰਨੇ ਟਾਈਮ ਦਾ ਹੋ ਗਿਆ ਅੰਜੀਰ ਦਾ ਪੇਡਾ ਜੀ ਆਪਣਾ, ਤੇ ਲੱਗਦੇ ਨੇ ਹੁਣ ਜੀ ਇਹਨੂੰ ਅੰਜੀਰ?
ਇਹਨੂੰ ਤਿੰਨ ਚਾਰ ਸਾਲ ਹੋ ਗਏ ਜੀ ਆਪਣੇ। ਹਾਂ, ਇਹ ਹੁਣ ਅੱਗੇ ਜਾ ਕੇ ਇਹਨੂੰ ਲੱਗਣਗੇ ਅੰਜੀਰ ਤੇ ਬਹੁਤ ਸਵਾਦ ਹੁੰਦੇ ਨੇ, ਵਧੀਆ ਹੁੰਦੇ ਨੇ ਆਪਣੇ ਇਹ।
ਅੱਛਾ ਜੀ, ਅੱਛਾ ਜੀ,
ਇਹਦੇ ਇਹ 'ਚ ਖੁਰਾਕੀ ਤੱਤ ਤੱਤ ਵੀ ਕਾਫੀ ਹੁੰਦੇ ਨੇ।
ਅੱਛਾ ਜੀ। ਇਹ ਵੀ ਔਰਗੈਨਿਕ ਹੈ ਜੀ?
ਹਾਂ ਬਿਲਕੁਲ, ਸਾਰੇ ਜਿਹੜੇ ਹੈ ਤੁਸੀਂ ਦੇਖ ਰਹੇ ਹੋ, ਹਾਂ ਹਾਂ ਹਾਂ, ਸਾਰੇ ਬਗੀਚੀ ਆਪਣੀ ਸਾਰੀ ਇਹ ਜੈਵਿਕ ਹੈ।
ਇਹ ਇਹ ਜਿੰਨੀ ਵੀ ਬਾਗਬਾਨੀ ਹੈਗੀ ਤੁਹਾਡੀ ਸਾਰੀ ਔਰਗੈਨਿਕ ਹੈਗੀ ਜੀ।
ਇਹ ਇਹ ਵੀ ਆਪਣੇ ਬੇਰੀ ਹੈ, ਇਹਦੇ ਬਹੁਤ ਬੇਰ ਲੱਗੀ ਸੀ ਹੁਣ, ਤੇ ਤੋਤੇ ਵੀ ਖਾ ਜਾਂਦੇ ਸੀ, ਮੁੜ ਕੇ ਉਹਨਾਂ ਨੇ ਵੀ ਆਨੰਦ ਮਾਣੇ ਤੇ ਅਸੀਂ ਵੀ ਖਾਂਦੇ ਸੀ।
ਠੀਕ ਹੈ। ਹਾਂਜੀ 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 ਹਾਂਜੀ।
ਬਹੁਤ ਵਿੱਚ ਬੇਰ ਆਪਣੇ ਬੇਰ ਲੱਗੇ ਨੇ, ਇਹ ਵੀ ਜਾਣੀ ਕਿ ਆਪਣੀ ਔਰਗੈਨਿਕ ਹੈ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆਜੋ ਅੱਗੇ ਆਜੋ।
ਹਾਂਜੀ।
ਹਾਂਜੀ, ਇਹ ਜਿਹੜਾ ਦਰਖਤ ਹੈ ਜੀ ਸੋਨੇ ਦਾ ਦਰਖਤ ਹੈ ਆਪਣੇ ਇਹ।
ਅੱਛਾ ਜੀ।
ਇੱਕ ਦੂਜੇ ਪਾਸੇ ਵੀ ਉਧਰ ਖੜਾ ਇੱਕ, ਉਹ ਵੀ ਸੋਨੇ ਦਾ ਦਰਖਤ ਹੈ।
ਹਾਂਜੀ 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 ਹਾਂਜੀ
ਇਹ ਆਪਣੇ ਫੁਲਕਾ ਸਾਹਿਬ ਦੇ ਕੋਈ ਰਿਸ਼ਤੇਦਾਰ ਦਾ ਉੱਥੇ ਭੋਗ ਸੀ, ਉਹਨਾਂ ਨੇ ਭੋਗ ਦੇ ਸਮੇਂ ਸਾਨੂੰ ਇਹ ਮਤਲਬ ਕਿ ਬੂਟੇ ਦਿੱਤੇ ਸੀ ਤੇ ਉਹ ਅਸੀਂ ਫਿਰ ਇੱਥੇ ਆ ਕੇ ਲਗਾਤੇ ਸੀ।
ਹਾਂਜੀ ਹਾਂਜੀ। ਅੱਛਾ ਜੀ। ਹੂੰ ਹੂੰ
ਤੇ ਇਹਨਾਂ ਦੇ ਜਿਹੜਾ ਸੋਨੇ ਦਾ ਦਰਖਤ ਹੈ, ਇਹਦੀ ਬਹੁਤ ਯਾਨੀ ਕਿ ਖੁਰਾਕੀ ਤੱਤ ਹੁੰਦੇ ਨੇ ਤੇ ਯਾਨੀ ਕਿ ਆ ਹੁਣ ਇਹ ਸਿਆਲ ਕਰਕੇ ਤੋਂ ਪੱਤੇ ਝਾੜ ਝੜ ਗਏ ਤੇ ਹੁਣ ਫਿਰ ਇਹ ਹਰਾ ਭਰਾ ਹੋ ਜਾਏਗਾ।
ਹੂੰ ਹੂੰ ਹੂੰ। ਠੀਕ ਹੈ ਜੀ।
ਤੇ ਆਹ ਜੋ ਆਪਾਂ ਨੇ ਗੰਨਾ ਲਾਇਆ ਹੋਇਆ, ਹਾਂ, ਇੱਕ ਸੌ ਅਠਾਰਾਂ ਕੁਆਲਿਟੀ ਹੈ ਇਹ, ਇੱਕ ਸੌ ਅਠਾਰਾਂ ਨੰਬਰ, ਤੇ ਇਹ ਵੀ ਬਿਲਕੁਲ ਯਾਨੀ ਕਿ ਜੈਵਿਕ ਹੈ ਤੇ ਵਧੀਆ।
ਅੱਛਾ ਜੀ, ਅੱਛਾ ਜੀ। ਹੂੰ। ਅੱਛਾ ਜੀ।
ਤੇ ਦੇਖੋ ਗੰਨਾ ਵਧੀਆ ਹੈ, ਕੋਈ ਬਿਮਾਰੀ ਨਹੀਂ ਹੈਗੀ, ਇਹ ਵੀ ਜੈਵਿਕ ਹੈ।
ਹੂੰ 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 ਹੂੰ। ਠੀਕ ਹੈ ਜੀ।
ਆਹ ਤੁਸੀਂ ਦੇਖੋ, ਇਹ ਬਰਸੀਨ ਹੈ ਆਪਣੇ,
ਹੂੰ।
ਇਹ ਬਰਸੀਨ ਅਸੀਂ ਪਸ਼ੂਆਂ ਨੂੰ ਪਾਉਂਦੇ ਹਾਂ।
ਠੀਕ ਹੈ ਜੀ,
ਇਹਦੇ ਵਿੱਚ ਆਪਾਂ ਕੋਈ ਖਾਦ ਨਹੀਂ ਪਾਈ ਹੈਗੀ, ਕੈਮੀਕਲ ਵਗੈਰਾ।
ਠੀਕ ਹੈ ਜੀ।
ਇਹ ਪਸ਼ੂਆਂ ਵਾਸਤੇ ਆਪਣਾ ਚਾਰਾ ਹੈਗਾ, ਇਹ ਵੀ ਜੈਵਿਕ ਹੈ।
ਹਾਂਜੀ ਹਾਂਜੀ। ਅੱਛਾ ਜੀ।
ਹਾਂ, ਅੱਗੇ ਹੈ ਜੀ ਆਪਣੇ ਨਿੰਬੂ ਦਾ ਬੂਟਾ ਜੀ, ਨਿੰਬੂ ਦਾ ਜੀ।
ਕਿਸ ਚੀਜ਼ ਦਾ ਜੀ? ਅੱਛਾ ਜੀ।
ਹਾਂ, ਇਹਦਾ ਅਚਾਰ ਵੀ ਬਹੁਤ ਵਧੀਆ ਪੈਂਦਾ ਤੇ ਆਪਣੇ ਆਪਣੇ ਪਾਣੀ ਵਾਸਤੇ ਆਪਾਂ ਵਰਤ ਸਕਦੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹ ਜਿਹਨੂੰ ਆਪਾਂ ਕਹਿੰਦੇ ਵੀ ਕਾਗਜ਼ੀ ਨਿੰਬੂ, ਤੇ ਕਾਫੀ ਨਾ ਦੇਖੋ ਫਲ ਚੱਕਿਆ ਹੋਇਆ ਤੇ ਵਧੀਆ ਨੂੰ ਫਲ ਲੱਗੇਗਾ।
ਹਾਂਜੀ ਹਾਂਜੀ। ਠੀਕ ਹੈ ਜੀ। ਹੂੰ ਹੂੰ।
ਇਹਨੂੰ ਆਪਾਂ ਪਾਣੀ 'ਚ ਸ਼ਿਕੰਜਵੀ ਵਾਸਤੇ ਵਰਤ ਸਕਦੇ ਹਾਂ ਤੇ ਇਹਨੂੰ ਆਪਾਂ ਅਚਾਰ ਵਾਸਤੇ ਵਰਤ ਸਕਦੇ ਹਾਂ।
ਹੂੰ ਹੂੰ। ਠੀਕ ਹੈ ਜੀ। ਦੀ ਬਾਰੇ।
ਹਾਂ, ਇਹ ਆਪਾਂ ਇੱਥੇ ਹਲਦੀ ਬੀਜੀ ਸੀ, ਹਲਦੀ ਆਪਾਂ ਪੱਟ ਲਈ ਹੈ ਤੇ ਹੁਣ ਇਹ 'ਚ ਗਰਮੀ ਦੀਆਂ ਸਬਜ਼ੀਆਂ ਲਾਵਾਂਗੇ।
ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ ਜੀ।
ਆਹ ਸਾਡੀ ਰੇਹ ਹੈ ਜੀ,
ਅੱਛਾ ਜੀ।
ਰੂੜੀ ਖਾਦ ਹੈ ਜੀ ਇਹ।
ਇਹ ਆਪਣੇ ਚਨਗਰਾ ਜੀ ਦੱਸ ਰਹੇ ਨੇ ਕਿ ਜਿਹੜੀ ਰੂੜੀ ਜਿਸ ਨੂੰ ਇਸ 'ਚ ਵਰਤੋਂ ਕਰਦੇ ਨੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਸਾਨੂੰ ਦੇਣਗੇ ਵੀ ਕਿ ਕੀ ਪ੍ਰੋਸੈਸ ਹੁੰਦਾ, ਕਿਵੇਂ ਇਹ ਪ੍ਰਕਿਰਿਆ 'ਚ ਗੁਜ਼ਰਦੇ।
ਇਹ ਸਾਡੀ ਤਿੰਨ ਟਰਾਲੀਆਂ ਅਸੀਂ ਗੋਹਾ ਲੈ ਕੇ ਆਏ ਸੀ।
ਠੀਕ ਹੈ ਜੀ।
ਇਹਨੂੰ ਅਸੀਂ ਪਲਟੀ ਦਿੰਦੇ ਹਾਂ ਵੀਹ ਪੱਚੀ ਦਿਨ ਦੇ ਵਿੱਚ, ਫਿਰ ਤੇ ਪਾਣੀ ਮਾਰ ਦਿੰਦੇ ਹਾਂ।
ਅੱਛਾ ਜੀ। ਹੂੰ ਹੂੰ। ਹੂੰ ਹੂੰ।
ਇਹਦੀ ਚਾਰ ਪੰਜ ਜਿਹੜੀ ਜਦੋਂ ਪਲਟੀਆਂ ਹੋ ਜਾਣਗੀਆਂ, ਇਹ ਬਿਲਕੁਲ ਭੁਰਭੁਰੀ ਡਾਏ ਵਰਗੀ ਹੋ ਜਾਏਗੀ।
ਹਾਂਜੀ। ਹੂੰ ਹੂੰ।
ਤੇ ਇਸ ਤਰ੍ਹਾਂ ਆਪਾਂ ਡਾਇਆ ਛਿੜਕਦੇ ਇੱਦਾਂ ਪਾ ਸਕਦੇ ਹਾਂ। ਇਹਦੇ ਵਿੱਚ ਪੂਰੇ ਖੁਰਾਕੀ ਤੱਤ ਹੋਣਗੇ।
ਅੱਛਾ ਜੀ। ਅੱਛਾ ਜੀ।
ਹਾਂਜੀ, ਆਹ ਦੇਖੋ,
ਹਾਂਜੀ।
ਇਹ ਸਾਡਾ ਕਣਕ ਦਾ ਆਪਣੇ ਹੈ ਜੀ ਤੁਹਾਡੇ ਪੈਡਾ।
ਔਰਗੈਨਿਕ।
ਤੁਹਾਨੂੰ ਮੈਂ ਇਹਦੀ ਗੱਲ ਦੱਸਦਾ ਕਿ ਜਿਹੜੀ ਕਣਕ ਹੈ ਨਾ, ਉਹ ਹਮੇਸ਼ਾ ਸਿੱਲ ਭਾਲਦੀ ਹੈ।
ਹੂੰ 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 ਹੂੰ।
ਆਪਾਂ ਦੇਖਦੇ ਹਾਂ ਵੱਟਾਂ 'ਤੇ ਕਣਕ ਆਮ ਹੋ ਜਾਂਦੀ ਹੈ, ਤੇ ਮੈਂ ਤਜਰਬਾ ਕੀਤਾ ਸਿਰਫ ਇਹ ਵੱਟ ਵੱਟ 'ਤੇ ਹੈ।
ਹਾਂਜੀ ਹਾਂਜੀ। ਠੀਕ।
ਥੱਲੇ ਮਾਰੋ ਦੇ ਕੈਮਰਾ।
ਹੂੰ ਹੂੰ।
ਇਹਨੂੰ ਇਹ ਪਾਣੀ ਪਾਣੀ ਵਾਸਤੇ ਖਾਲੀ ਹੈ।
ਹੂੰ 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 ਹੂੰ।
ਇਹਨੂੰ ਅਸੀਂ ਕੋਈ ਰੇਹ ਨਹੀਂ ਪਾਈ, ਕੋਈ ਇਹਨੂੰ ਸਪਰੇਅ ਨਹੀਂ ਕੀਤੀ ਹੈਗੀ। ਦੇਖੋ ਇਹਦੀ ਕਿੰਨੀ ਬੱਲੀ ਵਧੀਆ ਖੜੀ ਹੈ।
ਹੂੰ।
ਤੋ ਜਿਹੜੀ ਆਪਣੇ ਇਸ ਤੋਂ ਸਾਬਤ ਹੈ ਕਿ ਜਿਹੜੀ ਕਣਕ ਹੈ ਉਹ ਘੱਟ ਪਾਣੀ ਮੰਗਦੀ ਹੈ, ਤੇ ਜੇ ਆਪਾਂ ਜ਼ਿਆਦਾ ਪਾਣੀ ਲਾਵਾਂਗੇ ਉਹਦੇ ਨਾਲ ਘੁੱਟੀ ਜਾਂਦੀ ਹੈ, ਤੇ ਉਹਨੂੰ ਉਹਨੂੰ ਅੱਗੇ ਮਲ ਕੇ ਉਹਨੂੰ ਵਾਸਤੇ ਸਾਨੂੰ ਯੂਰਾ ਯੂਰੀਆ ਪਾਉਣਾ ਪੈਂਦਾ, ਡਾਇਆ ਪਾਉਣਾ ਪੈਂਦਾ, ਤੇ ਇਹਨੂੰ ਬਿਲਕੁਲ ਵੀ ਕੋਈ ਚੀਜ਼ ਨਹੀਂ ਪਾਈ ਹੈਗੀ।
ਠੀਕ ਹੈ ਜੀ। ਹੂੰ ਹੂੰ ਹੂੰ। ਹੂੰ
ਦੇਖੋ ਕਿੰਨੀ ਵਧੀਆ ਬੱਲੀ ਹੈ ਜੀ।
ਹੂੰ
ਆਹ ਆਪਣੇ ਸਰ੍ਹੋਂ ਹੈ ਜੀ ਆਪਣੇ, ਇਹ ਵੀ ਆਪਣੇ ਜੈਵਿਕ ਹੈ।
ਹੂੰ। ਅੱਛਾ ਜੀ।
ਇਹਦਾ ਅਸੀਂ ਮਤਲਬ ਕਿ ਤੇਲ ਕਢਾ ਕੇ ਘਰ ਤੇਲ ਅਸੀਂ ਵਰਤਾਂਗੇ।
ਘਰੇਲੂ ਵਰਤਦੇ ਹੋ ਘਰ ਵਾਸਤੇ?
ਹਾਂ ਨਾ ਤੇਲ, ਹਾਂ ਘਰ ਵਾਸਤੇ ਤੇਲ ਅਸੀਂ ਵਰਤਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਆਹ ਸਾਡਾ ਜੀ ਮਤਲਬ ਕਿ ਤੁਹਾਡਾ ਕਿੰਨੂ ਦਾ ਪੇਡਾ ਹੈਗਾ, ਉਹ ਅੱਗੇ ਨਿਗਾਹ ਮਾਰੋ ਸਾਹਮਣੇ ਜੀ, ਉਹ ਨਾਰ ਦੇ ਪੇਡੇ ਨੇ, ਉਹ ਅੱਗੇ ਕੇਲੇ ਦਾ ਪੇਡਾ।
ਠੀਕ ਹੈ ਜੀ। ਹਾਂਜੀ। ਹੂੰ ਹੂੰ।
ਇਹਦੇ ਕਾਫੀ ਜਿਹੜੇ ਬੂਟੇ ਪਰਾਂ ਅੰਬ ਦਾ ਪੇਡਾ ਲਗਾਇਆ ਹੋਇਆ, ਤੁਹਾਨੂੰ ਦਿਖਾਉਂਦੇ ਹਾਂ ਅੱਜ।
ਹਾਂਜੀ ਹੁਣ।
ਇਹ ਲਸਣ ਜੀ ਆਪਣੇ ਜੈਵਿਕ ਘਰ ਵਾਸਤੇ ਵਰਤਣ ਵਾਸਤੇ।
ਅੱਛਾ ਜੀ। ਠੀਕ ਹੈ ਜੀ।
ਨਾਲ ਹੀ ਆਪਣੇ ਇਹ ਗੰਢੇ ਲਾਏ ਹੋਏ ਨੇ ਜੀ।
ਆਹ ਗੰਢੇ ਲਾਏ ਹੋਏ ਨੇ ਜੀ।
ਹਾਂਜੀ ਹਾਂ, ਇਹ
ਆਹ ਗੰਢੇ ਦੇਖੋ, ਇਹ ਵੀ ਦੇਖੀ ਘਰ ਵਾਸਤੇ ਔਰਗੈਨਿਕ ਨੇ, ਬਿਲਕੁਲ ਸ਼ੁੱਧ ਔਰਗੈਨਿਕ ਨੇ।
ਹਾਂ ਘਰ ਵਾਸਤੇ, ਹਾਂਜੀ ਹਾਂ ਬਿਲਕੁਲ, ਹਾਂਜੀ ਹਾਂ ਬਿਲਕੁਲ। ਆਹ ਅਮਰੂਦ ਦਾ ਅਮਰੂਦ ਦਾ ਪੇਡਾ ਜੀ, ਇਹਦੇ ਅਮਰੂਦ ਬਹੁਤ ਸਵਾਦੀ ਹੁੰਦੇ ਨੇ, ਬਹੁਤ ਜ਼ਿਆਦਾ।
ਅੱਛਾ ਜੀ।
ਹਾਂ, ਬਹੁਤ ਵਧੀਆ ਪੇਡਾ ਇਹਦਾ।
ਇਹ ਆਪਣੇ ਅਨਾਰ ਦਾ ਬੂਟਾ ਆ ਗਿਆ।
ਹਾਂ ਨਾ ਦਾ ਪੇਡਾ ਜੀ।
ਅਜੇ ਫਲ ਆਊਗਾ ਜੀ ਇਹਨੂੰ?
ਹਾਂ ਜੀ, ਫਲ ਲੱਗੇ ਨੇ, ਫਲ ਚੁੱਕੇਗਾ ਜੀ।
ਠੀਕ ਹੈ ਜੀ। ਆ ਬੈਂਗਣੀ ਹੈਗੀ ਜੈਵਿਕ, ਤੇ ਆਹ ਦੇਖੋ ਕਿਵੇਂ ਛੋਟੀ ਛੋਟੀਆਂ ਇਹਨੂੰ ਲੱਗੀਆਂ ਹੋਈਆਂ ਨੇ ਆਪਣੇ ਬੈਂਗਣੀ ਵਗੈਰਾ।
ਹਾਂ ਜਾਏ ਜੀ। ਹਾਂ ਜੀ ਹਾਂ ਜੀ ਹਾਂ, ਪਹਿਲਾਂ ਇਹਨੇ ਬਹੁਤ ਫਲ ਚੱਕਿਆ ਸੀ।
ਅੱਛਾ ਜੀ।
ਹਾਂ, ਕਾਫੀ ਸਬਜ਼ੀ ਬਣ ਬਣਦੀ ਸੀ।
ਹੂੰ ਹੂੰ।
ਉਹ ਜਿਹੜੀ ਆਪਣੀ ਤਿੰਨ ਕਨਾਲ ਜਗ੍ਹਾ ਹੈਗੀ ਹੈ, ਇਹ ਸਾਰੀ ਆਪਣੇ ਔਰਗੈਨਿਕ ਹੈਗੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਆਓ ਕਿ ਤੁਹਾਨੂੰ ਗੰਨਾ ਦਿਖਾਉਂਦੇ ਹਾਂ ਔਰਗੈਨਿਕ। ਹਾਂਜੀ ਹਾਂਜੀ।
ਆਹ ਜੀ ਆਪਣਾ ਔਰਗੈਨਿਕ ਗੰਨਾ ਆਪਣੇ, ਇਹਦੇ ਵਿੱਚ ਆਪਾਂ ਨੇ ਇਹ ਮੁੱਢ ਹੈ, ਪਿਛਲੇ ਸਾਲ ਬੀਜਿਆ ਸੀ।
ਠੀਕ ਹੈ ਜੀ। ਅੱਛਾ ਜੀ।
ਇਹਦੇ ਵਿੱਚ ਆਪਾਂ ਰੂੜੀ ਦੀ ਖਾਦ ਪਾਈ ਸੀ ਅਤੇ ਗੰਡੋਲਾ ਖਾਦ ਪਾਈ ਸੀ, ਅਤੇ ਅਸੀਂ ਪੰਜ ਛੇ ਕੁਆਂਟਲ ਦੀ ਆਈ ਵਾਰੇ ਇੱਕ ਵਾਰੀ ਆਪਣੇ ਇਹਦੀ ਲੈ ਕੇ ਜਾਂਦੇ ਹਾਂ, ਜਦੋਂ ਵਿਕ ਜਾਂਦੀ ਹੈ ਅਤੇ ਫਿਰ ਉਹ ਵੱਢ ਦਿੰਦੇ ਹਾਂ।
ਠੀਕ। ਹੂੰ।
ਇਹ ਆਪਣੇ ਵੱਢ ਰਹੇ ਹਾਂ, ਕੱਲ੍ਹ ਵੀ ਵੱਢਾਂਗੇ, ਅੱਜ ਵੱਢੀ ਹੈ, ਤਿੰਨ ਪਰਸੋਂ ਘਾਟ 'ਤੇ ਲੈ ਜਾਵਾਂਗੇ, ਫਿਰ ਇਹਦਾ ਗੁੜ ਸ਼ੱਕਰ ਅਸੀਂ ਬਣਾਵਾਂਗੇ।
ਠੀਕ ਹੈ ਜੀ। ਹੂੰ ਹੂੰ ਹੂੰ। ਠੀਕ ਹੈ ਜੀ। ਇਹ ਜਿਹੜੀ ਤੁਸੀਂ ਗੰਨਾ ਇੱਕ ਵਾਰ ਬੀਜ ਕੇ ਤੇ ਕਿੰਨੇ ਲੋ ਲਾ ਲੈਂਦੇ ਹੋ ਜੀ ਫਿਰ ਜੀ ਇਹਦੇ?
ਇਹ ਆਮ ਤੌਰ 'ਤੇ ਨਾ ਦੋ ਵਾਰੀ ਆਪਣੇ ਮੁੱਢਾ ਹੋ ਜਾਂਦਾ। ਇਹ ਪਹਿਲਾ ਲਾਅ ਹੁੰਦਾ ਲਵੇ, ਇਹਨੂੰ ਪੱਲੇ ਵੇਰਾ ਕਹਿੰਦੇ ਆ।
ਠੀਕ ਹੈ ਜੀ। ਹੂੰ ਹੂੰ।
ਦੂਜਾ ਜਿਹੜਾ ਲਾਅ ਹੁੰਦਾ ਉਹ ਆਪਣੇ ਪਹਿਲੇ ਸਾਲ ਦਾ ਮੁੱਢਾ, ਫਿਰ ਦੂਜੇ ਸਾਲ ਦਾ ਮੁੱਢਾ, ਅਤੇ ਫਿਰ ਫਿਰ ਇਹਨੂੰ ਦੁਬਾਰਾ ਬੀਜਣਾ ਪੈਂਦਾ ਹੈ।
ਹੂੰ। ਹੂੰ। ਠੀਕ ਹੈ ਜੀ।
ਹਾਂਜੀ ਹਾਂਜੀ, ਇੱਕ ਸੌ ਅਠਾਰਾਂ ਵਰਾਇਟੀ ਹੈ ਆਪਣੇ ਜੀ ਗੰਨੇ ਦੀ।
ਠੀਕ ਹੈ ਜੀ।
ਇਹਦਾ ਗੁੜ ਸ਼ੱਕਰ ਬਹੁਤ ਹੁੰਦਾ ਅਤੇ ਆਪਣੇ ਖਾਣ ਵਿੱਚ ਚੁੱਪਣ ਵਿੱਚ ਵੀ ਵਧੀਆ ਮਿੱਠਾ ਹੁੰਦਾ।
ਅੱਛਾ ਜੀ। ਅੱਛਾ ਜੀ।
ਹਾਂਜੀ,
ਇਹ ਜਿਵੇਂ ਆਮ ਆਪਣਾ ਇੱਕ ਦੇਸੀ ਗੰਨਾ ਹੁੰਦਾ ਸੀ, ਉਸੇ ਤਰ੍ਹਾਂ ਦਾ ਹੁੰਦਾ ਹੈਗਾ ਜੀ ਜਿਹੜਾ?
ਨਹੀਂ ਇਸ ਤਰ੍ਹਾਂ ਹੈ ਕਿ ਮਤਲਬ ਕਿ ਜੋ ਯੂਨੀਵਰਸਿਟੀਆਂ ਜੋ ਨਵੀਆਂ ਨਵੀਆਂ ਆਪਣੇ ਕਿਸਮਾਂ ਲੈ ਕੇ ਆਉਂਦੀਆਂ ਨੇ, ਉਸ ਹਿਸਾਬ ਨਾਲ ਫਿਰ ਗੰਨਾ ਬੀਜਿਆ ਜਾਂਦਾ।
ਹੂੰ ਹੂੰ। ਠੀਕ ਹੈ ਜੀ।
ਪੁਰਾਣੀ ਤਾਂ ਪੌਂਡੀ ਹੁੰਦੀ ਸੀ, ਉਸ ਤੋਂ ਬਾਅਦ ਉਹ ਕਾਫੀ ਜਿਹੜੀ ਨਵੀਆਂ ਕਿਸਮਾਂ ਆ ਗਈਆਂ।
ਹੂੰ ਹੂੰ। ਨਹੀਂ, ਜਿਹੜਾ ਤੁਸੀਂ ਇਹ ਗੰਨਾ ਮਤਲਬ ਦੇਖਿਆ ਹੁਣ ਦੇਖੇ ਕੱਟ ਰਹੇ ਹੋ, ਮਤਲਬ ਇਹ ਸੇਲ ਵਾਸਤੇ ਫਿਰ ਗੁੜ ਤਿਆਰ ਕਰੋਗੇ ਜੀ?
ਹਾਂਜੀ ਹਾਂਜੀ, ਇਹਨੂੰ ਮਤਲਬ ਕਿ ਅਸੀਂ ਲੋਕਾਂ ਨੂੰ ਵੇਚ ਦਿੰਦੇ ਹਾਂ, ਕਿਉਂਕਿ ਇਹ ਜ਼ਿਆਦਾ ਹੋਏਗਾ ਨਾ, ਇਹ ਲਗਭਗ ਇੱਕ ਨਾਲ ਦੇ ਨਾ ਇੱਕ ਕਿੱਲੇ ਦੇ ਕਿੱਲਾ ਲਗਭਗ ਇਹ, ਅਸੀਂ ਇਹਨੂੰ ਤਿਆਰ ਕਰਕੇ ਗੁੜ ਸ਼ੱਕਰ ਲੋਕਾਂ ਨੂੰ ਦੇ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ,
ਕੀ ਰੇਟ ਫਿਰ ਆਪਾਂ ਦਿੰਦੇ ਹਾਂ ਜੀ?
ਅਸੀਂ ਇਸ ਨੂੰ ਦਿੰਦੇ ਹਾਂ ਆਪਣੇ ਇੱਕ ਸੌ ਦਸ ਰੁਪਏ। ਪਿਛਲਾ ਪਿਛਲਾ ਸਾਡਾ ਰੇਟ ਸੀ ਨਾ ਇੱਕ ਸੌ ਦਸ ਰੁਪਏ ਕਿੱਲੋ ਸੀ, ਇਸ ਵਕਤ ਅਸੀਂ ਇੱਕ ਸੌ ਵੀਹ ਰੁਪਏ ਕਿੱਲੋ ਨੂੰ ਦੇ ਰਹੇ
ਹੂੰ ਹੂੰ। ਤੇ ਜੇ ਕੋਈ ਲੈਣਾ ਚਾਹਵੇ ਤਾਂ ਤੁਸੀਂ ਕੰਟੈਕਟ ਨੰਬਰ ਦਿਓ, ਕਿਉਂਕਿ ਕੋਈ ਤੁਹਾਡੇ ਕੋਲ ਆ ਕੇ ਕੋਈ ਲੈ ਸਕਦਾ ਜਾਂ ਕੰਟੈਕਟ ਤੁਹਾਡੇ ਨਾਲ ਕਰ ਸਕਦਾ ਹੈਗਾ ਜੀ।
ਹਾਂ। ਹਾਂ, ਮੈਂ ਕੁਲਦੀਪ ਸਿੰਘ ਚਨਗਰਾ ਅਤੇ ਸਾਡਾ ਨੰਬਰ ਹੈ ਅਠਾਨਵੇਂ ਸੱਤ ਸੌ ਸਤਾਹਠ ਸੰਤਾਲੀ ਇੱਕ ਸੌ ਇੱਕ, ਅਠਾਨਵੇਂ ਸੱਤ ਸੌ ਸਤਾਹਠ ਸੰਤਾਲੀ ਇੱਕ ਸੌ ਇੱਕ।
ਹੂੰ। ਠੀਕ ਹੈ ਜੀ। ਹੂੰ ਹੂੰ
ਹੁਣ ਅਸੀਂ ਅਸੀਂ ਇਹਨੂੰ ਕੱਲ੍ਹ ਹੀ ਵੱਢਾਂਗੇ, ਪਰਸੋਂ ਅਸੀਂ ਘਲਾੜੀ ਨੂੰ ਲੈ ਕੇ ਜਾਵਾਂਗੇ, ਅਤੇ ਜੇ ਕਿਸੇ ਵੀਰ ਨੇ ਲੈਣਾ ਹੈ ਗੁੜ ਸ਼ੱਕਰ, ਉਹ ਸਾਡੇ ਜਿਹੜਾ ਟੈਲੀਫੋਨ ਨੰਬਰ ਹੈ ਉਹ ਸੰਪਰਕ ਕਰਕੇ ਆ ਸਕਦੇ ਨੇ।
ਹੂੰ।
ਅਸੀਂ ਉਹਨੂੰ ਘਲਾੜੀ 'ਤੇ ਵੀ ਦੇ ਦਾਂਗੇ ਅਤੇ ਬਾਅਦ ਵਿੱਚ ਆਪਣੇ ਘਰੇ
ਇਹ ਕਿੱਥੇ ਕਰਕੇ ਪੈ ਗਿਆ ਜੀ ਫਿਰ ਆਪਣਾ, ਮਤਲਬ ਜੇ ਜਿਹੜੇ ਤੁਸੀਂ ਦੱਸ ਰਹੇ ਹੋ, ਲੋਕੇਸ਼ਨ ਦੱਸ ਰਹੇ ਹੋ?
ਘਲਾੜੀ
ਨਹੀਂ, ਜਿੱਥੋਂ ਮਤਲਬ ਦੇਖੀ ਕੋਈ ਲੈ ਸਕਦਾ ਹੋਵੇ ਗੁੜ ਵਗੈਰਾ ਜੀ।
ਹਾਂ, ਉਹ ਜਾਣੀ ਕਿ ਉਹ ਮੈਨੂੰ ਟੈਲੀਫੋਨ ਟੈਲੀਫੋਨ ਕਰ ਲੈਣਗੇ।
ਪਤ ਠੀਕ ਹੈ ਜੀ।
ਜੇ ਅਸੀਂ ਘਲਾੜੀ 'ਤੇ ਉਹਨੂੰ ਬੁਲਾ ਲਾਂਗੇ, ਜੇ ਘਲਾੜੀ 'ਤੇ ਨਹੀਂ ਆ ਸਕਦਾ ਫਿਰ ਅਸੀਂ ਘਰੋਂ ਮਤਲਬ ਕਿ ਗੁੜ ਸ਼ੱਕਰ ਦੇ ਦਿੰਦੇ ਹਾਂ।
ਠੀਕ ਹੈ ਜੀ।
ਉਹ ਪਹਿਲਾਂ ਟੈਲੀਫੋਨ ਕਰਕੇ ਆਉਣਾ।
ਠੀਕ ਹੈ। ਲੋਕੇਸ਼ਨ ਕਿੱਥੋਂ ਦੀ ਹੋਊਗੀ, ਮਤਲਬ ਪਾਤੜਾਂ ਦੇ ਕੋਈ ਆਸ-ਪਾਸ ਦੀ ਹੋਊਗੀ?
ਨਹੀਂ, ਲੋਕੇਸ਼ਨ ਨਹੀਂ, ਉਹ ਮੈਂ ਜਿਹੜਾ ਬੰਦਾ ਕੋਈ ਗੱਲ ਕਰਦਾ ਉਹਨੂੰ ਦੱਸ ਦਿੰਦਾ।
ਓਕੇ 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 ਠੀਕ।
ਹਾਂਜੀ ਹਾਂ ਹਾਂ, ਉਹ ਅੱਗੇ ਆ ਜਾਓ। ਅੱਜ ਤੁਸੀਂ ਸਾਡੀ ਲੋਕੇਸ਼ਨ ਬਾਰੇ ਪੁੱਛਿਆ ਸੀ, ਸਾਡਾ ਆਪਣੇ ਸਾਡੀ ਲੋਕੇਸ਼ਨ ਬਾਰੇ ਪੁੱਛਿਆ ਸੀ ਨਾ ਗੁੜ ਸ਼ੱਕਰ ਵਾਸਤੇ।
ਹਾਂ ਹਾਂਜੀ ਹਾਂਜੀ।
ਹਾਂ, ਸਾਡਾ ਮਤਲਬ ਕਿ ਮੇਰੇ ਰਿਹਾਇਸ਼ ਪਾਤੜਾਂ ਜੀ, ਅਤੇ ਅਸੀਂ ਉਹ ਪਾਤੜਾਂ ਜਦੋਂ ਕੋਈ ਬੰਦਾ ਸੰਪਰਕ ਸਾਡੇ ਨਾਲ ਕਰਦਾ, ਉਹਨੂੰ ਅਸੀਂ ਦੱਸ ਦਿੰਦੇ ਵੀ ਕਿ ਸਾਡਾ ਕਿੱਥੇ ਆਪਣੇ ਘਰ ਹੈ।
ਅੱਛਾ ਜੀ। ਹੂੰ।
ਸਾਡਾ ਜੋਰਾ ਬਸਤੀ 'ਚ ਘਰ ਹੈ ਪਾਤੜਾਂ, ਅਤੇ ਬਾਕੀ ਇੱਥੇ ਆਪਣੇ ਘਲਾੜੀ ਕਢਾਵਾਂਗੇ, ਉਹਦੀ ਅਸੀਂ ਲੋਕੇਸ਼ਨ ਭੇਜ ਦਿੰਦੇ ਹਾਂ ਅਤੇ ਨਾਲ ਹੀ ਮਤਲਬ ਕਿ ਉਹਦਾ ਦੱਸ ਦਿੰਦੇ ਵੀ ਫਲਾਣੀ ਘਲਾੜੀ ਤੋਂ ਅਸੀਂ ਕਢਾ ਰਹੇ ਹਾਂ।
ਚਲੋ ਸਾਹਿਬ, ਇਹ ਦੱਸੋ ਕਿ ਤੁਸੀਂ ਕੋਈ ਇਸ ਗੰਨੇ ਦਾ ਹੋਰ ਵੀ ਅੱਗੇ ਵਾਧਾ ਕਰ ਰਹੇ ਹੋ ਕੋਈ ਬੀਜਣ ਵਾਸਤੇ ਜੀ?
ਇਸ ਤਰ੍ਹਾਂ ਕਿ ਮਤਲਬ ਕਿ ਮੈਂ ਥੋੜ੍ਹਾ ਜਿਹਾ ਵਾਤਾਵਰਨ ਬਾਰੇ ਵੀ ਜੋ ਪਾਣੀ ਸਾਡਾ ਨੀਚੇ ਜਾ ਰਿਹਾ ਹੈ, ਉਹ ਤੋਂ ਵੀ ਬੜੀ ਸਾਨੂੰ ਚਿੰਤਾ ਹੈ।
ਹੂੰ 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 ਹੂੰ
ਅਤੇ ਮੈਂ ਇਸ ਸਾਲ ਮਤਲਬ ਕਿ ਜੋ ਆਪਣੇ ਅਠਾਰਾਂ ਏਕੜ ਇੱਥੇ ਜ਼ਮੀਨ ਹੈਗੀ ਹੈ ਆਪਣੇ ਆਪਣੀ ਖੇਤੀ ਵਾਸਤੇ, ਇਹਦੇ ਵਾਸਤੇ ਮੈਂ ਝੋਨਾ ਛੱਡ ਕੇ ਅਸੀਂ ਗੰਨਾ, ਸਾਰੇ 'ਚ ਗੰਨਾ ਲਗਾ ਰਿਹਾ।
ਹੂੰ ਹੂੰ ਹੂੰ
ਉਹ ਗੰਨਾ ਅਸੀਂ ਜਿਹੜੇ ਘਲਾੜੀ ਵਾਲੀ ਕਾਫੀ ਮੰਗ ਹੁੰਦੀ ਹੈ, ਅਸੀਂ ਇਹ ਗੰਨਾ ਜਿਹੜਾ ਘਲਾੜੀ 'ਤੇ ਵੇਚਾਂਗੇ, ਹਾਂਜੀ, ਤਾਂ ਕਿ ਪਾਣੀ ਦੀ ਬੱਚਤ ਹੋ ਸਕੇ।
ਹੂੰ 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 ਹੂੰ
ਅਤੇ ਝੋਨੇ ਤੋਂ ਆਪਾਂ ਜਿਹੜਾ ਹੈਗਾ ਕਿਉਂਕਿ ਜ਼ਿਆਦਾ ਪਾਣੀ ਲੈਂਦਾ ਉਹ, ਇੱਕ ਇਹਦਾ ਫਾਇ ਫਾਇਦਾ ਇਹ ਹੁੰਦਾ ਗੰਨੇ ਦਾ ਕਿ ਝੋਨੇ ਦੇ ਲਾਉਣ ਵਾਸਤੇ ਲੋਕ ਪਾਣੀ ਵਾਲਾ ਕੱਦੂ ਕਰਦੇ ਨੇ, ਉਹ ਜ਼ਮੀਨ ਠੋਸ ਹੁੰਦੀ ਹੈ, ਪਾਣੀ ਥੱਲੇ ਨਹੀਂ ਜਾਂਦਾ ਹੈਗਾ।
ਹੂੰ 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 ਹਾਂਜੀ ਹਾਂਜੀ
ਅਤੇ ਜਿਹੜਾ ਗੰਨਾ ਹੁੰਦਾ ਹੈ, ਇਹ ਵੀ ਕੱਦੂ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ ਅਤੇ ਪਾਣੀ ਜਿਹੜਾ ਬਰਸਾਤ ਦਾ ਆਊਗਾ ਉਹ ਥੱਲੇ ਜਾਏਗਾ।
ਠੀਕ ਹੈ ਜੀ।
ਜਿੰਨਾ ਪਾਣੀ ਜ਼ਮੀਨ ਥੱਲੇ ਜਾਏਗਾ, ਉਨਾ ਪਾਣੀ ਉੱਪਰ ਆਏਗਾ।
ਹੂੰ
ਕਿਉਂਕਿ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਤਾਂ ਜਿਹੜੀਆਂ ਆਪਣੀ ਜ਼ਮੀਨਾਂ ਬੜੀਆਂ ਪੋਲੀਆਂ ਹੁੰਦੀਆਂ ਸੀਆਂ, ਲੋਕ ਟਰੈਕਟਰਾਂ ਦੇ ਨਾਲ ਬੈੜ ਲਾ ਕੇ ਕੱਦੂ ਕਰਿਆ ਕਰਦੇ ਸੀ ਅਤੇ ਉਹ ਜਿਹੜਾ ਟਰੈਕਟਰ ਸੀ ਵਿੱਚ ਗੜ ਜਾਂਦਾ ਸੀ, ਕਿਉਂਕਿ ਜ਼ਮੀਨ ਪੋਲੀ ਸੀ।
ਹੂੰ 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 ਹੂੰ
ਜਦੋਂ ਜ਼ਮੀਨ ਪੋਲੀ ਸੀ ਤਾਂ ਜਦੋਂ ਬਰਸਾਤ ਹੁੰਦੀ ਸੀ, ਉਹ ਜ਼ਮੀਨ ਪੋਲੀ ਹੋਣ ਕਰਕੇ ਜਿਹੜਾ ਬਰਸਾਤ ਦਾ ਪਾਣੀ ਉਹ ਥੱਲੇ ਚਲਾ ਜਾਂਦਾ ਸੀ ਅਤੇ ਪਾਣੀ ਉੱਪਰ ਆ ਜਾਂਦਾ ਸੀ।
ਹਾਂਜੀ ਠੀਕ ਹੈ।
ਹੁਣ ਇਹ ਹੈ ਕਿ ਜਿਹੜੀ ਸਾਡੀ ਜ਼ਮੀਨ ਹੈ, ਕੱਦੂ ਨੇ ਠੋਸ ਕਰਤੀ, ਠੋਸ ਕਰਕੇ ਜਿਹੜਾ ਪਾਣੀ ਹੈ ਉਹ ਥੱਲੇ ਨਹੀਂ ਜਾਂਦਾ ਹੈਗਾ, ਉਹ ਪਾਣੀ ਬਾਸ਼ਪੀਕਰਨ ਕਰਕੇ ਉੱਡ ਜਾਂਦਾ ਹੈ ਅਤੇ ਆਪਣਾ ਜਿਹੜਾ ਪਾਣੀ ਦਾ ਜਿਹੜਾ ਲੈਵਲ ਹੈ ਨੀਵਾਂ ਜਾ ਰਿਹਾ।
ਹੂੰ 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 ਠੀਕ।
ਸੋ ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਦੀਆਂ ਲੱਕ ਜ਼ਮੀਨਾਂ ਨੇ, ਉਹ ਆਪਣਾ ਡਾਕਟਰ ਦਲੇਰ ਸਿੰਘ ਜੀ ਦੱਸਦੇ ਹੁੰਦੇ ਨੇ ਕਿ ਸੁ ਸੁੱਕਾ ਕੱਦੂ ਕੀਤਾ ਜਾਵੇ, ਯਾਨੀ ਕਿ ਚੰਗੇ ਦੱਬ ਕੇ ਸੁਹਾਗਾ ਮਾਰ ਕੇ ਆਪਾਂ ਝੋਨਾ ਲਾਈਏ, ਤਾਂ ਕਿ ਜਿਹੜਾ ਆਪਣਾ ਪਾਣੀ ਹੈ ਬਰਸਾਤੀ ਉਹ ਥੱਲੇ ਜਾਵੇ ਅਤੇ ਆਪਣਾ ਜਿਹੜਾ ਪਾਣੀ ਦਾ ਲੈਵਲ ਉੱਪਰ ਆਵੇ ਅਤੇ ਕਿਸਾਨ ਦਾ ਖਰਚਾ ਵੀ ਘਟੇ, ਆਪਣੇ ਪਾਣੀ ਦੀ ਬਚਤ ਵੀ ਹੋਵੇ।
ਹੂੰ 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 ਠੀਕ ਹੈ ਜੀ। ਚਨਗਰਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਔਰਗੈਨਿਕ ਖੇਤੀ ਬਾਰੇ ਦੱਸਿਆ, ਤੁਸੀਂ ਲੰਮੇ ਸਮੇਂ ਤੋਂ ਇਸ ਔਰਗੈਨਿਕ ਦੇ ਨਾਲ ਜੁੜਿਆ ਹੈ, ਤੇ ਲੋਕਾਂ ਨੂੰ ਕੀ ਪ੍ਰੇਰਨਾ ਦੇਣਾ ਚਾਹੁੰਦੇ ਹੋ ਕਿ ਔਰਗੈਨਿਕ ਖੇਤੀ ਨਾਲ ਜੁੜਨ ਵਾਸਤੇ?
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਜੋ ਵੀ ਆਪਾਂ ਕੈਮੀਕਲ ਖਾਦ ਪਾਉਂਦੇ ਹਾਂ ਜਾਂ ਪੈਸਟੀਸਾਈਡ ਪਾਉਂਦੇ ਹਾਂ, ਤਾਂ ਇਹਦੇ ਨਾਲ ਜਿਹੜਾ ਉਹਦਾ ਆਪਣੇ ਹੁੰਦਾ ਉਹਦਾ ਅੰਸ਼ ਅੰਸ਼ ਹੁੰਦਾ ਆਪਣੇ ਉਹ ਪੈਸਟੀਸਾਈਡ ਦਾ ਜਾਂ ਕੈਮੀਕਲ ਦਾ, ਉਹ ਖੁਰਾਕ ਦੇ ਵਿੱਚ ਰਹਿ ਜਾਂਦਾ, ਦਾਣੇ ਵਿੱਚ ਰਹਿ ਜਾਂਦਾ।
ਹੂੰ ਹੂੰ
ਜਦੋਂ ਆਪਾਂ ਉਹਨੂੰ ਖਾਂਦੇ ਹਾਂ ਤਾਂ ਆਪਣੇ ਸਰੀਰ 'ਚ ਚਲਾ ਜਾਂਦਾ, ਉਹਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀਆਂ ਬਿਮਾਰੀਆਂ ਉਹ ਪੈਦਾ ਹੋ ਸਕਦੀਆਂ ਨੇ।
ਹੂੰ ਹੂੰ ਹੂੰ
ਫਿਰ ਉਸ 'ਤੇ ਕਾਫੀ ਆਪਣੇ ਇਲਾਜ ਕਰਾਉਣਾ ਪੈਂਦਾ ਅਤੇ ਕਈ ਵਾਰੀ ਗੰਭੀਰ ਰੂਪ ਦੇ ਵਿੱਚ ਵੀ ਕੋਈ ਬਿਮਾਰੀ ਲੱਗ ਸਕਦੀ ਹੈ।
ਹੂੰ ਹੂੰ ਹੂੰ
ਅਤੇ ਇਸ ਤਰ੍ਹਾਂ ਹੀ ਵੱਡੇ ਵੱਡੇ ਹਸਪਤਾਲ ਬਣੇ ਹੋਏ ਨੇ, ਉੱਥੇ ਜਾ ਕੇ ਬਹੁਤ ਖਰਚਾ ਹੁੰਦਾ।
ਹੂੰ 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 ਹੂੰ
ਸੋ ਜਿਹੜੀ ਆਪਣੀ ਜਿਹੜੀ ਖੁਰਾਕ ਹੈ ਉਹ ਆਪਾਂ ਨੂੰ ਜੈਵਿਕ ਖਾਣੀ ਚਾਹੀਦੀ ਹੈ। ਅਤੇ ਦੂਜੀ ਗੱਲ ਇਹ ਹੈ ਵੀ ਜਿਹੜੀਆਂ ਵੀ ਜਿਹੜੀਆਂ ਵੀ ਚੀਜ਼ਾਂ ਬਾਹਰਲੀਆਂ ਨੇ, ਯਾਨੀ ਕਿ ਪੈਕਟ ਦੇ ਵਿੱਚ ਨਾ, ਉਹ ਨਾ ਖਾਈਆਂ ਜਾਣ।
ਹੂੰ ਹੂੰ ਹੂੰ
ਜਿਹੜੀ ਆਪਣੀ ਮਾਂ ਦੀ ਰੋਟੀ ਘਰ ਦੀ, ਉਹ ਖਾਈ ਜਾਵੇ।
ਹੂੰ ਹੂੰ ਹੂੰ
ਜਿਹੜੇ ਕੋਲਡ ਡਰਿੰਕ ਹੈ ਉਹ ਨਾ ਪੀਤੇ ਜਾਣ, ਜ਼ਿਆਦਾ ਚਾਹ ਨਾ ਪੀਤੀ ਜਾਵੇ।
ਹੂੰ ਹੂੰ
ਅਤੇ ਜਿਹੜੇ ਅੱਜ ਕੱਲ੍ਹ ਜਿਹਨਾਂ ਵਿੱਚ ਕੋਲਡ ਡਰਿੰਕ 'ਚ ਕੁਛ ਨਸ਼ਾ ਪਾਇਆ, ਕਫੀਨ ਪਾਈ ਹੋਈ ਹੈ, ਉਹ ਤੋਂ ਪਰਹੇਜ਼ ਕੀਤਾ ਜਾਵੇ ਅਤੇ ਬੱਚਿਆਂ ਨੂੰ ਦੱਸਿਆ ਜਾਵੇ ਇਹਦੇ ਵਿੱਚ ਬਹੁਤ ਨੁਕਸਾਨ ਹੁੰਦਾ।
ਹੂੰ ਹੂੰ ਹੂੰ
ਜਾਣੀ ਆਪਾਂ ਸਾਦੀ ਖੁਰਾਕ ਖਾਵਾਂਗੇ, ਘਰ ਦੀ ਖੁਰਾਕ ਖਾਵਾਂਗੇ, ਉਹਨਾਂ ਜਿਹੜਾ ਆਪਣਾ ਸਰੀਰ ਹੈ ਉਹ ਤੰਦਰੁਸਤ ਰਹੇਗਾ ਅਤੇ ਆਪਣੇ ਇਹਦੇ ਨਾਲ ਤੰਦਰੁਸਤ ਤੰਦਰੁਸਤੀ ਨਾਲ ਆਪਾਂ ਕੰਮ ਵੀ ਕਰ ਸਕਾਂਗੇ ਅਤੇ ਆਪਣਾ ਪੈਸਾ ਵੀ ਬਚੇਗਾ।
ਹੂੰ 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 ਬਹੁਤ ਬਹੁਤ ਧੰਨਵਾਦ ਚਨਗਰਾ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਔਰਗੈਨਿਕ ਖੇਤੀ ਬਾਰੇ ਦੱਸਿਆ ਹੈਗਾ ਜੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮੇਵਾ ਸਿੰਘ ਜੀ ਪਵਾਰ।